ਹਾਂਜੀ ਮਿੱਤਰੋ, ਔਰਗੈਨਿਕ ਗੋਭੀ ਤੁਹਾਡੇ ਸਾਹਮਣੇ ਆ, ਬੰਦ ਗੋਭੀ। ਇਹਨੂੰ ਇੱਕ ਵਾਰੀ DAP ਪਾਈ ਸੀ, ਉਸ ਤੋਂ ਬਾਅਦ ਕੁਛ ਵੀ ਨਹੀਂ ਪਾਇਆ। ਜਦੋਂ ਮਾੜੀ ਮੋਟੀ ਸੁੰਡੀ ਪਈ ਆ ਇਹਦੇ ਤੇ, ਜਾਂ ਤਾਂ ਲੱਸੀ ਦਾ ਛਿੜਕਾਅ ਕੀਤਾ ਤੇ ਜਾਂ ਫਿਰ ਸਵਾਹ ਪਾਈ ਸੀ। ਆਹ ਆਪਣੀ ਦੂਜੀ ਗੋਭੀ ਲੱਗੀ ਆ, ਫੁੱਲ ਗੋਭੀ। ਇਹਦੇ ਤੇ ਵੀ ਮਾੜੇ ਮਾੜੇ ਜਿਹੜੇ ਪੱਤੇ ਜਿਹੇ ਖਾਧੇ ਹੋਏ ਆ, ਸਵਾਹ ਪਾਤੀ ਸੀ ਦੋ ਤਿੰਨ ਵਾਰੀ, ਸੈੱਟ ਹੋ ਗਈ। ਹੁਣ ਠੰਡ ਆ ਗਈ ਆ, ਸੁੰਡੀ ਵੈਸੇ ਨਹੀਂ ਪੈਂਦੀ ਤੇ ਸਵਾਹ ਨਾਲ ਪੂਰਾ ਸੈੱਟ ਹੋ ਜਾਂਦਾ। ਤੁਸੀਂ ਸਵਾਹ ਕਦੇ ਵਰਤ ਕੇ ਦੇਖਿਓ। ਜਿਹੜੇ ਆਪਣੇ ਆਹ ਅਮਰੂਦਾਂ ਦੇ ਬੂਟੇ ਲੱਗੇ ਹੋਏ ਆ, ਇਹਨਾਂ ਨੂੰ ਵੀ ਗੋਡੀ ਪਾਤੀ ਸੀ ਆਪਾਂ। ਆਹ ਮਟਰ ਦੇਖੋ ਪਹਿਲਾਂ ਤਾਂ ਵੀ ਇਹਦਾ ਕੁਛ ਨਾ ਪਾਣੀ ਜ਼ਿਆਦਾ ਲੱਗ ਗਿਆ, ਇਸ ਕਾਰਨ ਵਿੱਚੋਂ ਵਿੱਚੋਂ ਬੂਟੇ ਮੱਚ ਗਏ। ਬਾਕੀ ਜਿਹੜੇ ਲੱਗੇ ਹੋਏ ਆ, ਇਹ ਫੁੱਲ ਵੀ ਕੱਢੀ ਖੜ੍ਹੇ ਤੇ ਇੱਕ ਇੱਕ ਫਲੀ ਵੀ ਬਣੀ ਪਈ ਆ। ਫੁੱਲ ਤੁਹਾਡੇ ਸਾਹਮਣੇ ਲੱਗੇ ਪਏ ਆ। ਕੁਛ ਵੀ ਨਹੀਂ ਪਾਇਆ, ਡੱਕਾ ਵੀ ਇਹਨੂੰ ਤਾਂ ਆਪਾਂ DAP ਵੀ ਨਹੀਂ ਪਾਈ। ਚਲੋ ਗੋਭੀ ਨੂੰ ਤਾਂ ਪਾਈ ਸੀ ਮਾੜੀ ਮੋਟੀ, ਇਹਨੂੰ ਤਾਂ ਆਪਾਂ DAP ਕੁਛ ਨਹੀਂ ਪਾਈ, ਬੀਜ ਕੇ ਬਸ ਪਾਣੀ ਲਾਤਾ ਤੇ ਆਹ ਤੁਹਾਡੇ ਸਾਹਮਣੇ ਆ। ਮੱਚੇ ਵੀ ਤੁਹਾਨੂੰ ਦਿਖਾਊਂਗਾ, ਝੂਠ ਨਹੀਂ ਬੋਲਣਾ ਆਪਾਂ ਵੀ ਸਾਰੇ ਬਹਾਲ ਹੋ ਗਏ, ਕਿਉਂਕਿ ਪਾਣੀ ਜ਼ਿਆਦਾ ਲੱਗਣ ਕਾਰਨ ਆਪਣੇ ਮੱਚ ਵੀ ਗਏ, ਤੁਹਾਡੇ ਸਾਹਮਣੇ ਆ। ਤੇ ਆਹ ਵੇਖੋ, ਆਹ ਮੱਚਿਆ ਪਿਆ। ਜਿਹੜੇ ਵੱਡੇ ਹੋਏ ਆ, ਉਹ ਫੁੱਲ ਸਾਈਜ਼ ਵੱਡਾ ਹੀ ਹੋ ਗਿਆ। ਉਹਨਾਂ ਨੂੰ ਫਲੀਆਂ ਮਤਲਬ ਕਿ ਲੱਗੀਆਂ ਵੀ ਪਈਆਂ ਕੁਛ ਕੁਛ ਨਿੱਕੀਆਂ, ਹਜੇ ਦਾਣੇ ਨਹੀਂ ਬਣੇ। ਬਾਕੀ ਜਿਹੜੇ ਆਹ ਤੁਹਾਨੂੰ ਬੂਝੇ ਦਿਖ ਰਹੇ, ਇਹਨਾਂ ਨੂੰ ਅੱਜ ਪਾਣੀ ਲਾਇਆ ਗੋਡੀ ਪਾ ਕੇ। ਪਹਿਲੇ ਵਾਰੀ DAP ਤੇ ਯੂਰੀਆ ਪਾਈ ਆ, ਥੋੜ੍ਹੀ ਥੋੜ੍ਹੀ ਪਾਈ ਆ, ਕਿਉਂਕਿ ਇਹਨਾਂ ਨੂੰ ਬਹਾਲ ਵੀ ਕਰਨਾ ਸੀ। ਕੁਛ ਇੱਧਰਲੀ ਕੰਨੀ ਤੇ ਸਫੈਦੇ ਲੱਗੇ ਹੋਏ ਸੀ, ਤਾਂ ਕਰਕੇ ਬੂਟੇ ਮਾਰੇ ਗਏ। ਇਸ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਵੀ ਥੋੜ੍ਹੀ ਜਿਹੀ ਜਾਨ ਆ ਜੇ ਇਹਨਾਂ 'ਚ, ਇਸ ਕਰਕੇ। ਆਹ ਜਿਹੜੀਆਂ ਮਿਰਚਾਂ, ਇਹਨਾਂ ਨੂੰ ਇੱਕ ਵਾਰੀ ਨਾ ਪਾਣੀ ਦੂਜੋਂ ਲਾਉਂਦੇ ਸੀਗੇ ਪਹਿਲਾਂ ਮੋਟਰ ਜੀ ਨਾਲ, ਪਾਣੀ ਸਹੀ ਲੱਗਦਾ ਨਹੀਂ ਸੀ। ਅੱਜ ਫਿਰ ਟਿਕਾ ਕੇ ਵੱਡੀ ਮੋਟਰ ਨਾਲ ਪਾਣੀ ਲਾਇਆ। ਹੁਣ ਕਈ ਦਿਨ ਪਾਣੀ ਦੀ ਲੋੜ ਨਹੀਂ ਪੈਂਦੀ। ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਮਿਰਚਾਂ ਨੂੰ ਪਾਣੀ ਘੱਟ ਹੀ ਲੱਗਦਾ। ਅੱਜ ਪਾਣੀ ਲੱਗ ਗਿਆ, ਹੁਣ ਨਹੀਂ ਲਾਉਂਦੇ। ਉਹ ਜਿਹੜਾ ਪਰੇ ਤੁਹਾਨੂੰ ਲਿਫਾਫਾ ਦਿਸਦਾ, ਉਹਦੇ ਥੱਲੇ ਆਪਣੇ ਚੱਪਣ ਕੱਦੂ ਹੈ। ਚੱਪਣ ਕੱਦੂ ਵੀ ਤੁਹਾਨੂੰ ਗਾਂਹ ਦਿਖਾਉਣਾ ਮੈਂ। ਉਹਦੇ 'ਤੇ ਨਾ ਯੂਰੀਆ ਛਿੜਕਦਾ ਛਿੜਕਦਾ ਟਰਾਇਲ ਹੀ ਕਰਦਾ ਸੀ ਵੀ ਕੀ ਬਣਦਾ ਕੀ ਆ। ਨਿੱਕੇ ਸੀਗੇ ਤੇ ਯੂਰੀਆ ਦਾ ਕਿਸੇ ਡੋਜ਼ ਜ਼ਿਆਦਾ ਪੈ ਗਈ ਹੋਣੀ ਆ, ਪੱਤੇ ਉੱਤੋਂ ਉੱਤੋਂ ਮਾੜੇ ਮਾੜੇ ਜਿਹੇ ਨਾ ਕਾਲੇ ਜਿਹੇ ਹੋ ਗਏ। ਤੇ ਚਲੋ ਕੋਈ ਨਹੀਂ, ਵੈਸੇ ਬਹਾਲ ਹੋ ਗਿਆ, ਨਵੇਂ ਪੱਤੇ ਆ ਜਿਹੜੇ, ਤੇ ਉਹ ਤੁਹਾਨੂੰ ਮੈਂ ਦਿਖਾਉਣਾ ਨਾਲ ਨਾਲ, ਤੁਸੀਂ ਦੇਖੀ ਚੱਲਿਓ। ਆਹ ਆਪਣੀਆਂ ਮਿਰਚਾਂ, ਇਹਨਾਂ ਨੂੰ ਕੁਝ ਨਹੀਂ ਸੀ ਪਾਇਆ ਪਹਿਲਾਂ, ਜਾਂ ਤਾਂ ਖਲ ਪਾਈ ਸੀ, ਤੁਹਾਨੂੰ ਦਿਖਾਈ ਆ ਵੀਡੀਓ 'ਚ, ਜਾਂ ਸਵਾਹ ਪਾਈ ਸੀ। ਤੇ ਇਹਦੇ ਤੇ ਲੱਸੀ ਦਾ ਛਿੜਕਾਅ ਵੀ ਕੀਤਾ, ਥੋੜ੍ਹੇ ਥੋੜ੍ਹੇ ਪੱਤਾ ਮਰੋੜ ਦੀ ਸ਼ਿਕਾਇਤ ਜਿਹੀ ਲੱਗੀ ਸੀ ਮੈਨੂੰ, ਇਸ ਕਰਕੇ ਛਿੜਕਣੀ ਪਈ ਹੈ। ਤੇ ਤੁਸੀਂ ਬਸ ਨਾ ਜਿਹੜੀਆਂ ਕਿਸਾਨੀ ਵਾਲੀਆਂ ਵੀਡੀਓ ਆਪਾਂ ਪਾਉਣੇ ਆ, ਇਹਨਾਂ ਨੂੰ ਪਿਆਰ ਦਿਆ ਕਰੋ। ਦੂਜੀਆਂ ਤਾਂ ਮੈਂ ਵੀ ਅੱਕਿਆ ਪਿਆ ਯਾਰ ਪਾ ਪਾ ਕੇ, ਜਿਹੜੀਆਂ ਦੂਜੀਆਂ ਚੀਨ ਚੂਨ ਵਾਲੀਆਂ ਪਾ ਦਿੰਦੇ ਆਪਾਂ ਬੋਲ ਕੇ ਵੀ ਆਹ ਉਹ ਕੀ ਕਰੀ ਜਾਂਦਾ, ਕੀ ਕਰੀ ਜਾਂਦਾ। ਤੁਸੀਂ ਸਾਡੀਆਂ ਖੇਤੀ ਵਾਲੀਆਂ ਵੀਡੀਓ ਨੂੰ, ਇਸ ਕੰਮ ਨੂੰ ਜੇ ਸਪੋਰਟ ਕਰੋਗੇ ਨਾ, ਤੇ ਆਪਾਂ ਫਿਰ ਇਹੋ ਜਿਹੀਆਂ ਵੀਡੀਓ ਹੀ ਪਾਇਆ ਕਰਾਂਗੇ। ਆਹ ਦੇਖੋ ਵੀ ਤੁਹਾਡੇ ਸਾਹਮਣੇ ਆ ਪੱਤੇ ਹਨਾ, ਥੋੜ੍ਹੇ ਥੋੜ੍ਹੇ ਕਾਲੇ ਜਿਹੇ ਹੋਏ ਪਏ ਆ। ਬਾਕੀ ਲਿਫਾਫੇ ਦੇ ਥੱਲੇ ਆ ਚੱਪਣ ਕੱਦੂ, ਇਹ ਵੀ ਟਰਾਇਲ ਹੀ ਕਰਨਾ ਆਪਾਂ, ਪਹਿਲੇ ਵਾਰੀ ਲਾ ਕੇ ਵੇਖੇ ਆ ਅਗੇਤੇ। ਵੈਸੇ ਤਾਂ ਗਰਮੀ ਵਾਲੀ ਤਾਂ ਲਾਈ ਦੇ ਲਾਈ ਦੇ ਆ, ਪਰ ਐਤਕੀ ਆਹ ਤਜਰਬਾ ਜਿਹਾ ਕਰਕੇ ਵੇਖਿਆ। ਪੰਨਾ ਆਪਣੇ ਕੋਲ ਘਰੇ ਪਿਆ ਸੀ, ਆਪਾਂ ਉਹੀ ਚੱਕ ਕੇ ਪਾਤਾ। ਤੇ ਗਾਂਹ ਵੇਖੋ ਰੱਬ ਆਪਣੇ ਆਲੂ ਵੀ ਰੱਬ ਦੀ ਮਿਹਰ ਨਾਲ ਉੱਗ ਆਏ ਆ ਤੇ ਮਤਲਬ ਕਿ ਪੱਤੇ ਕੱਢੀ ਖੜ੍ਹੇ ਆ। ਥੋੜ੍ਹੇ ਜਿਹੇ ਲੇਟ ਹੋ ਗਏ ਸੀ ਆਪਾਂ ਆਲੂ ਲਾਉਣ ਲੱਗੇ।
ਆਲੂਆਂ ਨੂੰ ਆਪਾਂ ਕੋਈ ਵੀ ਯੂਰੀਆ ਜਾਂ DAP ਨਹੀਂ ਪਾਈ, ਵੱਟਾਂ ਬਣਾ ਕੇ ਬਸ ਸਿੱਧੇ ਲਾਤੇ ਸੀ। ਘਰੇ ਖਾਣ ਜੋਗੇ ਲਾਏ ਆ, ਬਹੁਤੇ ਆਪਾਂ ਲਾਏ ਨਹੀਂ ਆ, ਵੱਟ ਜਿਹੀ ਪਾਈ ਸੀ ਇਹਦੇ ਤੇ ਲਾਤੇ ਆ। ਜੁੜੇ ਰਿਹਾ ਕਰੋ, ਇਹੋ ਜਿਹੀਆਂ ਵੀਡੀਓ ਨੂੰ ਪਿਆਰ ਦਿਆ ਕਰੋ। ਫੇਰ ਕੱਢਣ ਲੱਗ ਗਏ, ਸਫੈਦੇ ਜਿਹੇ ਪਟਾਏ ਸੀ, ਉਹਦੀਆਂ ਮੁੱਢੀਆਂ ਜਿਹੀਆਂ ਕੱਢਣ ਲੱਗ ਗਿਆ ਤੇ ਥੱਲੋਂ ਕਿਤੇ ਸੱਪ ਨਿਕਲਿਆ ਹੈ। ਸੱਪ ਵੀ ਪੂਰਾ ਡਬਲ ਆ, ਤੁਹਾਡੇ ਸਾਹਮਣੇ ਹੈ। ਤੇ ਸ਼ੁਕਰ ਹੈ ਵੀ ਕਹੀ ਨਹੀਂ ਵੱਜੀ ਜਾਂ ਪੈਰ ਪੂਰ ਨਹੀਂ ਆਇਆ। ਵੈਸੇ ਠੰਡ 'ਚ ਤਾਂ ਆਕੜਿਆ ਪਿਆ ਹੁੰਦਾ, ਕੋਈ ਐਡਾ ਖਾਸ ਉਹ ਨਹੀਂ ਹੁੰਦਾ। ਫਿਰ ਸੱਪ ਦੇ ਦੁਆਲੇ ਹੋ ਗਏ ਆਪਾਂ। ਹੁਣ ਵੀਡੀਓ 'ਚ ਦੱਸ ਨਹੀਂ ਸਕਦੇ, ਤੁਹਾਨੂੰ ਪਤਾ ਹੀ ਹੈ ਵੀ ਕੀ ਕੀਤਾ। ਤੇ ਬਚ ਕੇ ਰਿਹਾ ਕਰੋ ਇਹਨਾਂ ਤੋਂ ਤਾਂ ਭਾਈ, ਜਾਂ ਤਾਂ ਆਪਾਂ ਨੂੰ ਚੱਕਦੇ ਆ ਤੇ ਜਾਂ ਆਪਾਂ ਨੂੰ ਚੱਕਣਾ ਪੈਂਦਾ। ਬਾਕੀ ਅੱਲਾ ਖੈਰ ਕਰੇ, ਰੱਬ ਮਿਹਰ ਕਰੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ। ਇਹੋ ਜਿਹੀਆਂ ਵੀਡੀਓ ਨੂੰ ਸਪੋਰਟ ਕਰੋਗੇ ਤਾਂ ਇਹੋ ਜਿਹੀਆਂ ਵੀਡੀਓ ਪਾਇਆ ਕਰਾਂਗੇ। ਸਾਨੂੰ ਵੀ ਇਹੀ ਚੰਗੀਆਂ ਲੱਗਦੀਆਂ, ਜਿਹੜਾ ਕਿੱਤਾ ਉਹਦੇ ਸੰਬੰਧਿਤ ਵੀਡੀਓ ਪਾਈਏ। ਬੜੀ ਮਿਹਰਬਾਨੀ।